ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵਰੀ ਨੂੰ। ਤੇ ਦੋਸਤੋ, ਅੱਜ ਆਪਾਂ ਪਹੁੰਚੇ ਪਿੰਡ ਰਾਮਾ ਮੰਡੀ ਤੇ ਜ਼ਿਲ੍ਹਾ ਬਠਿੰਡਾ ਦੋਸਤੋ। ਤੇ ਬਾਈਆਂ ਕੋਲੇ ਦੋਸਤੋ ਪੂਰੇ ਟੌਪ ਦਾ ਬੱਕਰਾ ਤੇ ਬਾਈਆਂ ਨੇ ਸੇਲ ਕਰਨਾ ਤੇ ਪੂਰਾ ਹੀ ਦੰਦ ਬੱਕਰਾ ਦੋਸਤੋ, ਜਵਾਨ ਪੂਰਾ। ਤੇ ਪਹਿਲਾਂ ਤੁਹਾਨੂੰ ਬੱਕਰੇ ਤੇ ਨਿਗਾਹ ਮਰਾਉਂਦੇ ਹਾਂ ਸਾਰੀ ਤੇ ਫਿਰ ਬਾਈ ਨਾਲ ਗੱਲਬਾਤ ਕਰਾਂਗੇ। ਤੋਰੋ ਬਾਈ ਜੀ, ਤੋਰੋ ਉਹਨੂੰ ਸਿੱਧਾ ਤੋਰੋ। ਲਓ ਜੀ, ਬਹੁਤ ਹੀ ਚੰਗਾ ਪਲਿਆ ਟੌਪ ਦਾ ਬੱਕਰਾ ਬਰੀਡਰ ਤੇ ਬਾਈ ਗੁਰਦਾਸ ਮਿੱਠੜੀ ਵਾਲੀ ਦੀ ਬਰੀਡ ਦਾ ਬੱਚਾ ਦੋਸਤੋ ਤੇ ਪੂਰੇ ਦੰਦ ਆ। ਤੇ ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸੋ ਜੀ, ਕੀ ਨਾਂ ਜੀ?
ਨਾਂ ਜੀ ਸੁਖਜੀਤ ਸਿੰਘ ਜੀ।
ਠੀਕ ਆ। ਤੇ ਬਾਈ ਜੀ, ਇਹ ਪੂਰੇ ਦੰਦ ਆ ਜੀ?
ਹਾਂਜੀ।
ਤੇ ਆਪਣਾ ਪਿੰਡ ਜੀ?
ਰਾਮਾ ਗਾ ਜੀ।
ਰਾਮਾ ਮੰਡੀ ਜੀ, ਠੀਕ ਹੈ ਜੀ, ਪਿੰਡ ਹੀ ਹੈ ਨਾ ਜੀ?
ਹਾਂਜੀ।
ਹਾਂ, ਰਾਮਾ ਮੰਡੀ ਪਿੰਡ ਆ ਦੋਸਤੋ। ਤੇ ਆਪਣਾ ਘਰ ਦਾ ਨੇੜੇ ਐਡਰੈਸ ਜੀ?
ਨੰਬਰਦਾਰਾਂ ਦੀ ਢਾਣੀ ਜੀ, ਗੱਡੀ ਲੈਣਾ ਕੋਲੇ ਜੀ।
ਠੀਕ ਹੈ।
ਰਾਮਾ ਮੰਡੀ, ਬਠਿੰਡਾ, ਪੰਜਾਬ ਜੀ।
ਠੀਕ ਆ, ਨੰਬਰਦਾਰਾਂ ਦੀ ਢਾਣੀ ਜੀ, ਠੀਕ ਆ। ਲਓ ਜੀ ਦੋਸਤੋ, ਬਾਈ ਨੇ ਐਡਰੈਸ ਆਪਣਾ ਦੱਸ ਦਿੱਤਾ, ਨੰਬਰਦਾਰਾਂ ਦੀ ਢਾਣੀ ਵੱਜਦੀ ਆ ਰਾਮਾ ਮੰਡੀ ਪਿੰਡ 'ਚ ਤੇ ਬਹੁਤ ਹੀ ਟੌਪ ਦਾ ਬੱਕਰਾ ਦੋਸਤੋ। ਤੇ ਬਾਈ ਦਰਾਸ ਵਾਲੇ ਮਿੱਠੜੀ ਵਾਲੇ ਦੇ ਬਲੀਡਰ ਦਾ ਬੱਚਾ ਦੋਸਤੋ ਤੇ ਬਹੁਤ ਹੀ ਪਲਿਆ ਬੱਚਾ ਦੋਸਤੋ, ਫੁੱਲ ਕੁਆਲਿਟੀ ਆ ਦੋਸਤੋ। ਐਂ ਹੀ ਰੱਖੀ ਜੀ ਤੂੰ ਬਾਈ। ਲਓ ਜੀ ਦੋਸਤੋ, ਬੱਕਰਾ ਤੁਹਾਨੂੰ ਆਪਾਂ ਸਾਰੀ ਨਿਗਾਹ ਮਰਾਤੀ ਆ ਤੇ ਬਾਈ ਨਾਲ ਗੱਲਬਾਤ ਕਰਦੇ ਆ ਬਾਈ ਨੇ ਕੀ ਡਿਮਾਂਡ। ਬਾਈ ਜੀ, ਕੀ ਡਿਮਾਂਡ ਕਰਦੇ ਆ ਜੀ?
ਸਵਾ ਲੱਖ ਜੀ।
ਸਵਾ ਲੱਖ ਰੁਪਇਆ। ਲਓ ਜੀ, ਸਵਾ ਲੱਖ ਰੁਪਇਆ ਬਾਈ ਨੇ ਡਿਮਾਂਡ ਕੀਤੀ ਹੈ ਦੋਸਤੋ ਤੇ ਬਲੀਡਰ ਦੀ। ਬਾਈ, ਤੇ ਮੌਕੇ ਤੇ ਮਾਣ ਤਾਣ ਹੋਊਗਾ ਜੀ?
ਹਾਂਜੀ, ਮੌਕੇ ਤੇ ਹੋਊਗਾ ਜੀ।
ਠੀਕ ਹੈ ਦੋਸਤੋ, ਤੇ ਸਵਾ ਲੱਖ ਰੁਪਇਆ ਬਾਈਆਂ ਨੇ ਡਿਮਾਂਡ ਕੀਤੀ ਆ ਤੇ ਮੌਕੇ ਤੇ ਮਾਣ ਤਾਣ ਬਾਈ ਜੀ ਲਾਜ਼ਮੀ ਕਰਨ ਦੇ। ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦਾ, ਤੈਨੂੰ ਕਹਿੰਦੇ ਨੇ ਆਪਣਾ ਫੁੱਲ ਬਰੀਡਰ ਬੱਚਾ ਉਹ ਆ ਜੀ। ਤੇ ਬਾਈ ਦੇ ਮੋਬਾਈਲ ਨੰਬਰ।